ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜਗਰਾਜ ਸਿੰਘ, ਤੁਸੀਂ ਦੇਖ ਰਹੇ ਹੋ Ajit Web ਟੀਵੀ। ਵੱਡੀ ਖਬਰ ਲੈ ਕੇ ਹਾਜ਼ਰ ਹੋਇਆ ਜੀ। ਖਬਰ ਹੈ ਜੀ ਅਗਨੀਵੀਰ ਯੋਜਨਾ ਦੇ ਨਾਲ ਜੁੜੀ ਹੋਈ, ਜਿਹੜੀ ਕਿ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਗਨੀਵੀਰ ਜਿਹੜੀ ਯੋਜਨਾ ਹੈ ਸੀਗੀ, ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵੱਲੋਂ ਚੌਦਾਂ ਜੂਨ ਦੋ ਹਜ਼ਾਰ ਬਾਈ ਨੂੰ ਜਿਹੜੀ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਸਾਢੇ ਸਤਾਰਾਂ ਸਾਲ ਦਾ ਜਿਹੜਾ ਇੱਕ ਅਗਨੀਵੀਰ ਜਿਹੜਾ ਉਹਦੇ ਵਿੱਚ ਭਰਤੀ ਹੋ ਸਕਦਾ ਸੀ। ਸੋ ਪਹਿਲਾਂ ਜਿਹੜੀ ਭਰਤੀ ਖੋਲ੍ਹੀ ਜਾਂਦੀ ਸੀ, ਖੁੱਲ੍ਹੀ ਭਰਤੀ ਹੁੰਦੀ ਸੀਗੀ ਆਰਮੀ ਦੀ। ਸੋ ਇਸ ਵਾਰੀ ਜਿਹੜਾ ਵਾ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਇੱਕ ਵੱਡਾ ਜਿਹੜਾ ਬਦਲਾਅ ਕੀਤਾ ਗਿਆ ਸੀਗਾ, ਅਗਨੀਪਥ ਜਿਹੜੀ ਯੋਜਨਾ ਸ਼ੁਰੂ ਕੀਤੀ ਗਈ ਸੀ, ਅਗਨੀਵੀਰ ਯੋਜਨਾ ਸ਼ੁਰੂ ਕੀਤੀ ਗਈ ਸੀ, ਜਿਹਦੇ ਵਿੱਚ ਕੋਈ ਵੀ ਕੈਂਡੀਡੇਟ, ਕੋਈ ਵੀ ਨੌਜਵਾਨ ਸਾਢੇ ਸਤਾਰਾਂ ਸਾਲ ਦੀ ਉਮਰ ਤੋਂ ਲੈ ਕੇ ਇੱਕੀ ਸਾਲ ਦੀ ਉਮਰ ਵਿੱਚ ਜਿਹੜਾ ਵਾ ਭਰਤੀ ਵੇਖ ਸਕਦਾ ਸੀ, ਭਰਤੀ ਹੋ ਸਕਦਾ ਸੀ, ਜਿਹਦੇ ਵਿੱਚ ਜਿਹਦਾ ਕਾਰਜਕਾਲ ਕੇਵਲ ਚਾਰ ਸਾਲ ਦਾ ਸੀਗਾ। ਔਰ ਚਾਰ ਸਾਲ ਤੋਂ ਬਾਅਦ ਜਿਹੜਾ ਜੇਕਰ ਉਹ ਚੰਗਾ ਪਰਫਾਰਮਰ ਹੈ, ਚੰਗਾ ਵਧੀਆ ਆਪਣੀ ਨੌਕਰੀ ਦੇ ਵਿੱਚ ਆ ਰਿਹਾ ਹੈ, ਤਾਂ ਉਹਨੂੰ ਜਿਹੜਾ ਅੱਗੇ ਪ੍ਰਮੋਟ ਕੀਤਾ ਜਾਂਦਾ। ਲੇਕਿਨ ਉਸ ਤੋਂ ਬਾਅਦ ਜਿਹੜਾ ਚਾਰ ਸਾਲ ਤੋਂ ਬਾਅਦ ਜਿਹੜਾ ਅਗਨੀਵੀਰ ਦਾ ਜਿਹੜਾ ਕਾਰਜਕਾਲ ਉਹ ਖਤਮ ਹੋ ਜਾਂਦਾ ਸੀ। ਸੋ ਇਸ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ ਸੀ ਕਿ ਜਿਹੜੀ ਆ ਫੌਜ ਦੀ ਭਰਤੀ ਆ ਇਹ ਜਿਹੜੀ ਬੰਦ ਕੀਤੀ ਗਈ ਆ, ਇਹਨੂੰ ਫੌਜ ਨੂੰ ਪ੍ਰਾਈਵੇਟ ਕੀਤਾ ਜਾਊਗਾ, ਫੌਜ ਨੂੰ ਖਤਮ ਕੀਤਾ ਜਾਊਗਾ, ਇੱਦਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਫੈਲਾਈਆਂ ਗਈਆਂ ਸੀਗੀਆਂ। ਸੋ ਅਗਨੀਵੀਰ ਯੋਜਨਾ ਨੂੰ ਲੈ ਕੇ ਇੱਕ ਹਰਿਆਣਾ ਦੇ ਮੁੱਖ ਮੰਤਰੀ NayabSinghSaini ਨੇ ਇੱਕ ਵੱਡਾ ਐਲਾਨ ਕੀਤਾ। ਸੋ ਉਹਨਾਂ ਦਾ ਕਹਿਣਾ ਹੈ ਨਾਇਬ ਸਿੰਘ ਸੈਣੀ ਦਾ ਕਿ ਜਿਹੜੀ ਅਗਨੀਪਥ ਯੋਜਨਾ ਚੌਦਾਂ ਜੂਨ ਦੋ ਹਜ਼ਾਰ ਬਾਈ ਨੂੰ ਪ੍ਰਧਾਨ ਮੰਤਰੀ ਮੋਦੀ ਦੁਆਰਾ ਲਾਗੂ ਕੀਤੀ ਗਈ ਸੀ। ਸੋ ਇਸ ਯੋਜਨਾ ਦੇ ਤਹਿਤ ਅਗਨੀਵੀਰ ਭਾਰਤੀ ਸੈਨਾ ਵਿੱਚ ਚਾਰ ਸਾਲਾਂ ਲਈ ਤਾਇਨਾਤ ਹਨ। ਸਾਡੀ ਸਰਕਾਰ ਹਰਿਆਣਾ ਵਿੱਚ ਅਗਨੀਵੀਰਾਂ ਨੂੰ ਸਿੱਧੀ ਭਰਤੀ ਵਿੱਚ ਦਸ ਪਰਸੈਂਟ ਦਾ ਜਿਹੜਾ ਰਾਖਵਾਂਕਰਨ ਦੇਵੇਗੀ। ਸੋ ਇੱਕ ਜਿਹੜੀ ਆ ਹਰਿਆਣਾ ਸਰਕਾਰ ਹੈ ਮਿਹਰਬਾਨ ਹੁੰਦੀ ਨਜ਼ਰ ਆ ਰਹੀ ਹੈ ਅਗਨੀਵੀਰਾਂ ਦੇ ਉੱਤੇ। ਸੋ ਜਿਹੜਾ ਅਗਨੀਵੀਰਾਂ ਦਾ ਜਿਹੜਾ ਕਾਰਜਕਾਲ ਹੈ ਉਹ ਕੇਵਲ ਚਾਰ ਸਾਲ ਦਾ ਸੀਗਾ, ਲੇਕਿਨ ਜਿਹੜੇ ਹਰਿਆਣਾ ਦੇ ਸੀਐਮ ਨੇ ਉਹਨਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਕਿ ਜਿਹੜਾ ਵੀ ਅਗਨੀਵੀਰ ਯੋਜਨਾ ਦੇ ਤਹਿਤ ਆਰਮੀ ਦੇ ਵਿੱਚ ਭਰਤੀ ਹੁੰਦਾ ਹੈ, ਉਸ ਤੋਂ ਬਾਅਦ ਜੇਕਰ ਉਹ ਕਿਸੇ ਹੋਰ ਫੀਲਡ ਦੇ ਵਿੱਚ ਜਿਹੜਾ ਭਰਤੀ ਹੋਣਾ ਚਾਹੁੰਦਾ, ਜਿਹੜੀਆਂ ਵੀ ਹੋਰ ਜਿਹੜੀਆਂ ਨੌਕਰੀਆਂ ਸਰਕਾਰ ਵੱਲੋਂ ਕੱਢੀਆਂ ਜਾਂਦੀਆਂ ਨੇ, ਹਰਿਆਣਾ ਗੌਰਮੈਂਟ ਵੱਲੋਂ ਕੱਢੀਆਂ ਜਾਣਗੀਆਂ, ਸੋ ਉਹਦੇ ਵਿੱਚ ਅਗਨੀਵੀਰਾਂ ਨੂੰ ਸਿੱਧੀ ਭਰਤੀ ਵਿੱਚ ਦਸ ਪਰਸੈਂਟ ਦਾ ਜਿਹੜਾ ਰਾਖਵਾਂਕਰਨ ਦਿੱਤਾ ਜਾਊਗਾ। ਸੋ ਜਿਹੜਾ ਵੀ ਅਗਨੀਵੀਰ ਹੋਏਗਾ ਉਹ ਇਸ ਜਿਹੜਾ ਰਾਖਵਾਂਕਰਨ ਦਾ ਲਾਭ ਉਹ ਲੈ ਸਕੇਗਾ। ਸੋ ਦੱਸ ਦਈਏ ਕਿ ਇਸ ਦੇ ਨਾਲ ਹੀ ਉਹਨਾਂ ਨੇ ਜਾਣਕਾਰੀ ਦਿੰਦੇ ਹੋਇਆਂ ਦੱਸਿਆ ਕਿ ਜਿਹੜਾ ਰਾਜ ਸਰਕਾਰ ਦੁਆਰਾ ਭਰਤੀ ਜਿਹੜੀ ਕੀਤੀ ਜਾਂਦੀ ਹੈ constable, mining guard, one guard, jail warden ਅਤੇ ਐਸਪੀਓ ਦੀਆਂ ਜਿਹੜੀਆਂ ਅਸਾਮੀਆਂ ਦੇ ਵਿੱਚ ਉਹਨਾਂ ਨੂੰ ਦਸ ਪਰਸੈਂਟ ਦਾ ਜਿਹੜਾ ਰਾਖਵਾਂਕਰਨ ਦਿੱਤਾ ਜਾਵੇਗਾ। ਸੋ ਹਰਿਆਣਾ ਗੌਰਮੈਂਟ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਅਗਨੀਵੀਰਾਂ ਦੇ ਹੱਕ ਦੇ ਵਿੱਚ, ਅਗਨੀਵੀਰਾਂ ਦੇ ਉੱਤੇ ਮਿਹਰਬਾਨ ਹੁੰਦੀ ਨਜ਼ਰ ਆ ਰਹੀ ਹੈ ਹਰਿਆਣਾ ਸਰਕਾਰ। ਸੋ ਜਿਹੜਾ ਅਗਨੀਵੀਰ ਯੋਜਨਾ ਹੈ ਕੇਵਲ ਚਾਰ ਸਾਲ ਦਾ ਇਹਦਾ ਕਾਰਜਕਾਲ ਹੈ। ਉਸ ਤੋਂ ਬਾਅਦ ਜੇਕਰ ਉਹ ਸਿੱਧੀ ਭਰਤੀ ਦੇ ਵਿੱਚ ਵਨ ਗਾਰਡ ਜਾਂ ਜੇਲ੍ਹ ਵਾਰਡਨ ਜਾਂ ਐਸਪੀਓ ਦੀ ਜਿਹੜੀ ਸਿੱਧੀ ਭਰਤੀਆਂ ਜਿਹੜੀਆਂ ਅਸਾਮੀਆਂ ਕੱਢੀਆਂ ਜਾਂਦੀਆਂ ਨੇ ਹਰਿਆਣਾ ਗੌਰਮੈਂਟ ਵੱਲੋਂ, ਉਹਦੇ ਵਿੱਚ ਜਿਹੜਾ ਦਸ ਪਰਸੈਂਟ ਦਾ ਰਾਖਵਾਂਕਰਨ ਹੈ ਉਹ ਅਗਨੀਵੀਰਾਂ ਨੂੰ ਦਿੱਤਾ ਜਾਵੇਗਾ। ਸੋ ਇਹ ਅੱਜ ਵੱਡੇ ਐਲਾਨ ਕੀਤੇ ਗਏ ਨੇ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ। ਸੋ ਉਹਨਾਂ ਨੇ ਕਿਹਾ ਕਿ ਜਿਹੜਾ ਗਰੁੱਪ ਬੀ ਅਤੇ ਗਰੁੱਪ ਈ ਦੇ ਵਿੱਚ ਤਿੰਨ ਸਾਲ ਦੀ ਉਮਰ ਦੀ ਜਿਹੜੀ ਛੋਟ ਵੀ ਦਿੱਤੀ ਜਾਏਗੀ।
ਸੋ ਜਿੱਥੇ ਰਾਖਵਾਂਕਰਨ ਦਿੱਤਾ ਜਾ ਰਿਹਾ, ਉੱਥੇ ਨਾਲ ਹੀ ਜਿਹੜੀ ਆ ਉਮਰ ਹੱਦ ਸੀਮਾ ਜਿਹੜੀ ਆ, ਉਹਦੇ ਵਿੱਚ ਵੀ ਅਗਨੀਵੀਰਾਂ ਨੂੰ ਗਰੁੱਪ ਬੀ ਤੇ ਗਰੁੱਪ ਈ ਦੇ ਵਿੱਚ ਪੂਰੇ ਤਿੰਨ ਸਾਲ ਦੀ ਜਿਹੜੀ ਆ ਛੋਟ ਦਿੱਤੀ ਜਾਊਗੀ, ਯਾਨੀ ਕਿ ਦਸ ਪਰਸੈਂਟ ਰਾਖਵਾਂਕਰਨ ਦਿੱਤਾ ਜਾ ਰਿਹਾ। ਔਰ ਉਮਰ ਦੇ ਵਿੱਚ, ਉਮਰ ਸੀਮਾ ਦੇ ਵਿੱਚ ਜਿਹੜੇ ਉਮਰ ਹੱਦ ਸੀਮਾ ਹੁੰਦੀ ਹੈ ਕਿ ਇੰਨੇ ਸਾਲ ਤੱਕ ਜਿਹੜਾ ਤੁਸੀਂ ਭਰਤੀ ਦੇਖ ਸਕਦੇ ਹੋ, ਉਹਦੇ ਵਿੱਚ ਵੀ ਤਿੰਨ ਸਾਲ ਦੀ ਵਾਧੂ ਛੋਟ ਦਿੱਤੀ ਜਾਏਗੀ ਅਗਨੀਵੀਰਾਂ ਨੂੰ। ਸੋ ਜੋ ਪਹਿਲਾਂ ਜਿਹੜਾ ਬੈਚ, ਉਹਨਾਂ ਨੇ ਕਿਹਾ ਜਿਹੜਾ ਪਹਿਲਾ ਬੈਚ ਭਰਤੀ ਹੋਇਆ ਸੀਗਾ ਦੋ ਹਜ਼ਾਰ ਬਾਈ ਦੇ ਵਿੱਚ, ਜਿਹੜਾ ਪਹਿਲਾ ਬੈਚ ਸੀਗਾ ਉਸ ਨੂੰ ਪੂਰੇ ਪੰਜ ਸਾਲ ਦੀ ਛੋਟ ਦਿੱਤੀ ਜਾਵੇਗੀ। ਸੋ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਅਗਨੀਵੀਰ ਹੋਣਗੇ, ਉਹਨਾਂ ਨੂੰ ਤਿੰਨ ਸਾਲ ਦੀ ਛੋਟ ਦਿੱਤੀ ਜਾਊਗੀ, ਲੇਕਿਨ ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਪਹਿਲਾ ਬੈਚ ਜਿਹਨੇ ਜੁਆਇਨ ਕੀਤਾ ਸੀ ਅਗਨੀਵੀਰ ਨੂੰ, ਉਹ ਉਹਨਾਂ ਨੂੰ ਜਿਹੜੀ ਪੂਰੇ ਪੰਜ ਸਾਲ ਦੀ ਜਿਹੜੀ ਛੋਟ ਦਿੱਤੀ ਜਾਏਗੀ। ਸੋ ਨਾਲ ਹੀ ਉਹਨਾਂ ਕਿਹਾ ਕਿ ਗਰੁੱਪ ਸੀ ਦੀ ਭਰਤੀ ਲਈ ਜਿਹੜਾ ਪੰਜ ਪਰਸੈਂਟ ਰਾਖਵਾਂਕਰਨ ਦਿੱਤਾ ਜਾਊਗਾ। ਸੋ ਇੱਥੇ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਗਰੁੱਪ ਸੀ ਦੀ ਭਰਤੀ ਵਿੱਚ ਵੀ ਜਿਹੜਾ ਵਾ ਉਹਨਾਂ ਨੂੰ ਅਗਨੀਵੀਰਾਂ ਨੂੰ ਪੰਜ ਪਰਸੈਂਟ ਦਾ ਰਾਖਵਾਂਕਰਨ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਪ੍ਰਾਈਵੇਟ ਕੰਪਨੀ ਕਿਸੇ ਅਗਨੀਵੀਰ ਨੂੰ ਤੀਹ ਹਜ਼ਾਰ ਰੁਪਏ ਦਾ ਮਹੀਨਾ ਤਨਖਾਹ ਦੇਵੇਗੀ ਤਾਂ ਹਰਿਆਣਾ ਸਰਕਾਰ ਉਸ ਨੂੰ ਜਿਹੜਾ ਸਾਲਾਨਾ ਸੱਠ ਹਜ਼ਾਰ ਰੁਪਏ ਦੀ ਸਬਸਿਡੀ ਦੇਵੇਗੀ। ਸੋ ਇੱਕ ਹੋਰ ਵੱਡਾ ਐਲਾਨ ਜਿਹੜਾ ਹਰਿਆਣਾ ਸਰਕਾਰ ਵੱਲੋਂ ਕੀਤਾ ਗਿਆ ਕਿ ਜੇਕਰ ਕੋਈ ਪ੍ਰਾਈਵੇਟ ਸੰਸਥਾ, ਕੋਈ ਪ੍ਰਾਈਵੇਟ ਕੰਪਨੀ ਜਿਹੜੀ ਅਗਨੀਵੀਰ ਨੂੰ ਆਪਣੀ ਕੰਪਨੀ ਦੇ ਵਿੱਚ ਜਿਹੜਾ ਵਾ ਜੌਬ ਦਿੰਦੀ ਹੈ, ਨੌਕਰੀ ਦਿੰਦੀ ਹੈ, ਤੇ ਉਹਨੂੰ ਜਿਹੜਾ ਤੀਹ ਹਜ਼ਾਰ ਰੁਪਈਆ ਜਿਹੜਾ ਮੰਥਲੀ ਤਨਖਾਹ ਦੇਵੇਗੀ, ਤਾਂ ਜੇਕਰ ਕੋਈ ਵੀ ਕੰਪਨੀ ਇਦਾਂ ਕਰਦੀ ਹੈ ਤਾਂ ਉਹਨੂੰ ਹਰਿਆਣਾ ਸਰਕਾਰ ਵੱਲੋਂ ਜਿਹੜਾ ਵਾ ਸੱਠ ਹਜ਼ਾਰ ਰੁਪਈਆ ਜਿਹੜਾ ਸਾਲਾਨਾ ਸਬਸਿਡੀ ਦਿੱਤੀ ਜਾਵੇਗੀ। ਸੋ ਇਹ ਵੱਡੇ ਐਲਾਨ ਜਿਹੜੇ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਨੇ। ਸੋ ਅਗਨੀਵੀਰਾਂ ਦੇ ਹੱਕ ਦੇ ਵਿੱਚ ਇੱਕ ਅੱਜ ਵੱਡੇ ਐਲਾਨ ਜਿਹੜੇ ਹਰਿਆਣਾ ਸਰਕਾਰ ਵੱਲੋਂ ਕੀਤੇ ਗਏ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੂੰ, ਅਗਨੀਵੀਰਾਂ ਨੂੰ ਹੋਰ ਸੁਵਿਧਾਵਾਂ ਦੇਣ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ ਨੇ। ਜੇਕਰ ਅਗਨੀਵੀਰ ਆਪਣੀ ਕਾਰਜਕਾਲ ਤੋਂ ਬਾਅਦ ਜੇਕਰ ਕਿਸੇ ਪ੍ਰਾਈਵੇਟ ਸੰਸਥਾ ਦੇ ਵਿੱਚ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੇ ਵਿੱਚ ਨੌਕਰੀ ਕਰਦੇ ਨੇ, ਜੌਬ ਕਰਦੇ ਨੇ, ਤੇ ਉਹਨਾਂ ਦੀ ਜਿਹੜੀ ਤਨਖਾਹ ਜਿਹੜੀ ਪ੍ਰਾਈਵੇਟ ਕੰਪਨੀ ਵੱਲੋਂ ਉਹਨਾਂ ਨੂੰ ਤੀਹ ਹਜ਼ਾਰ ਦਿੱਤੀ ਜਾਂਦੀ ਹੈ, ਤਾਂ ਉੱਥੇ ਜਿਹੜਾ ਉਸੇ ਕੰਪਨੀ ਨੂੰ ਜਿਹੜਾ ਵਾ ਸੱਠ ਹਜ਼ਾਰ ਰੁਪਈਆ ਜਿਹੜੀ ਸਾਲਾਨਾ ਸਬਸਿਡੀ ਹਰਿਆਣਾ ਸਰਕਾਰ ਵੱਲੋਂ ਦਿੱਤੀ ਜਾਏਗੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਗਨੀਵੀਰਾਂ ਦੇ ਉੱਤੇ ਹੋਰ ਸਰਕਾਰ ਕਿੰਨਾ ਮਿਹਰਬਾਨ ਹੁੰਦੀ ਹੈ ਤਾਂ ਵੇਖਣ ਵਾਲੀ ਗੱਲ ਹੋਏ, ਕਿਉਂਕਿ ਜਿਹੜੇ ਇੱਕ ਵੱਡੇ ਸਵਾਲ ਇਹ ਵੀ ਉਠਾਏ ਜਾਂਦੇ ਨੇ ਕਿ ਜਦੋਂ ਅਗਨੀਵੀਰ ਕਿਸੇ ਆਪਣੀ ਡਿਊਟੀ ਦੇ ਉੱਤੇ ਜਿਹੜਾ ਵਾ ਸ਼ਹੀਦ ਹੋ ਜਾਂਦਾ ਤਾਂ ਉਹਨੂੰ ਜਿਹੜਾ ਵਾ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾਂਦਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੱਲ ਦੇ ਉੱਪਰ ਜਿਹੜਾ ਸਰਕਾਰ ਦਾ ਕੀ ਕੀ ਪ੍ਰਤੀਕਰਮ ਹੁੰਦਾ ਵਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਸੋ ਇਸ ਤਰ੍ਹਾਂ ਖਬਰਾਂ ਨਾਲ ਜੁੜੇ ਰਹਿਣ ਲਈ ਤੁਸੀਂ ਦੇਖਦੇ ਰਹੋ Ajit Web ਟੀਵੀ ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।